ਪਠਾਨਗਲੋ ਚੱਲ ਗਏ ਅੰਬਰਸਾ ਚੱਲੇ ਗਏ ਹਾਂ ਕਿਹੜੀ ਬੱਸ ਪੰਜਾਬ ਰੋਡ ਵੇ 53 48 ਬੱਸੇ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕ ਕੇ ਲਿਆਉਂਦੇ ਆਂ ਅਸੀਂ ਥੜੀ ਵਾਲੀ ਵੀ ਗੱਡੇ ਚੁੱਕੇ ਆ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ਓਵਰ ਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਵੇਂ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈ ਪਾ ਦੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾਪਾ ਪੈਣ ਡਰਾਈਵਰ ਕਨੈਕਟਰ ਦੇ ਉਹ ਇੰਨੀ ਗੱਲ ਕਹੀ ਉਤੋਂ ਮੈਂ ਨਾਲ ਜਰਨਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਲੱਗੜੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਪਹਿਲੀ ਮੈਂ ਅਧਾਰ ਕਾਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨ ਨਹੀਂ ਚੱਲਦਾਗਾ ਹਾਂ ਅੱਗੇ ਮੈਂ ਚੱਕਰ ਬੈਠੇ ਸਾਡੇ ਉਹਨਾਂ ਪੁੱਛ ਲਓ ਮੁਰਗੇ ਮੈਂ ਚੱਕਰ ਨਾਲ ਆਜ ਮਾਰੀ ਉਹ ਆਏ ਸਾਈਡ ਤੇ ਗੱਡੀ ਲਵਾਈ ਇਹ ਮੈਨੂੰ ਕਹਿੰਦੀ ਚ ਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲਵ ਬਾਈਪਾਸ ਤੇ ਫਿਰ ਇਹ ਗੱਡੀ ਗਾਂ ਖਾਨੇ ਉੱਥੇ ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮਣਾ ਬੋਲ ਬੋਲਰ ਕਿਦਾਂ ਨੇ ਜਨਾਨੀਆਂ ਨੇ ਬਣਾਏ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੇ ਖਲੋਤੀ ਨਹੀਂ ਪਹਿਲੇ ਕਿੰਨੀ ਵੀਰ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਨੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰਡੇਗੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੁਝ ਗਈ ਬਸ ਇੰਨੀ ਗੱਲ ਕਹੀ ਮੈਂ ਆ ਧਾਰ卡ੜ ਫੂੰਚ ਨਹੀਂ ਚੱਲਣਾ ਹੈਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਦੋ ਪਹਿਲੀ ਵਾਰੀ ਆਏ ਕਿ ਰੋ ਪੰਜ ਜੀ ਇਹ ਸਾਹ ਪਾਦਰੇ ਪਹਿਲੀ ੜ ਚੜੀ ਆ